ਇੱਕ ਪਾਸੇ ਖਾਕੀ ਵਰਦੀ ਵਾਲੇ ਮੁਲਾਜ਼ਮ ਹੀ ਮੁਲਾਜ਼ਮ ਤੇ ਦੂਜੇ ਪਾਸੇ ਚਿੱਟੇ ਕੁੜਤੇ ਪਜਾਮੇ ਪਾ ਕੇ ਹੱਥਾਂ ਦੇ ਵਿੱਚ ਝੰਡੇ ਫੜੀ ਖੜੇ ਕਿਸਾਨ ਹੀ ਕਿਸਾਨ, ਜਿਨ੍ਹਾਂ ਦਾ ਇੱਕ ਵਾਰ ਫਿਰ ਤੋਂ ਉਸ ਵੇਲੇ ਪੰਗਾ ਪੈਂਦਾ ਪੈਂਦਾ ਰਹਿ ਗਿਆ ਜਦੋਂ ਪੰਡੋਰੀ ਪਿੰਡ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਲੈਣ ਲਈ ਪਹੁੰਚੇ ਤਾਂ ਪਿਛਲੀ ਵਾਰ ਵਾਂਗ ਫਿਰ ਪ੍ਰਸ਼ਾਸਨਿਕ ਅਧਿਕਾਰੀ ਤੇ ਪੁਲਿਸ ਅਧਿਕਾਰੀਆਂ ਨੂੰ ਖਾਲੀ ਹੱਥ ਵਾਪਿਸ ਮੁੜਨਾ ਪਿਆ, ਕਿਉਂਕਿ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਕਿਸਾਨ ਜਥੇਬੰਦੀਆਂ ਮੌਕੇ ਤੇ ਪਹੁੰਚ ਗਈਆਂ। ਪ੍ਰਸ਼ਾਸਨਿਕ ਅਧਿਕਾਰੀ ਅਤੇ ਪੁਲਿਸ ਦੇ ਉੱਚ ਅਧਿਕਾਰੀ ਨੈਸ਼ਨਲ ਹਾਈਵੇ ਅਧੀਨ ਪੈਂਦੇ ਪਿੰਡ ਪੰਡੋਰੀ amritsar ਵਿਖੇ ਕਬਜ਼ਾ ਲੈਣ ਲਈ ਪਹੁੰਚੇ ਸਨ ਤਾਂ ਇਸ ਗੱਲ ਦਾ ਪਤਾ ਲੱਗਦੇ ਹੀ ਕਿਸਾਨ ਜਥੇਬੰਦੀਆਂ ਉੱਥੇ ਪਹੁੰਚ ਗਈਆਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਫਿਰ ਖਾਲੀ ਹੱਥ ਪਰਤਣਾ ਪਿਆ।
ਜਿਹੜੀ ਗੱਲ ਤੁਸੀਂ ਕਰਦੇ ਹੈਗੇ ਹੋ ਵੀ ਇਹ ਸਾਨੂੰ ਇੰਨੇ ਨਹੀਂ ਇੰਨੇ ਪੈਸੇ ਮਿਲਣੇ ਚਾਹੀਦੇ ਆ, ਫਿਰ ਤੁਹਾਨੂੰ ਕਿੰਨੇ ਪੈਸੇ ਮਿਲ ਚੁੱਕੇ ਹੁਣ ਤੱਕ?
1 ਰੁਪਈਆ ਨਹੀਂ ਸਰ, 1 ਰੁਪਈਆ ਨਹੀਂ ਸਰ।
ਬਣਾਓ ਵੀਡੀਓ ਸਾਰੀ।
ਕੱਢੋ ਕੈਮਰਾ, ਫੋਟੋ ਸਾਰਾ ਫਾਇਦਾ ਦਿਖਾਓ, ਫੋਟੋ ਫਾਈਲਾਂ ਲੈ ਕੇ ਗਏ ਆ, ਫਾਈਲਾਂ ਸ਼ੋਅ ਨੇ ਕਰਿਓ ਸਰ, ਇਹ ਤਾਂ ਫਾਈਲਾਂ ਦਿਖਾਇਆ ਮੈਂ ਸਰ, ਫੋਟੋ ਮੈਡਮ ਦੀ ਫੋਟੋ ਲੈ ਲੈਂਦੇ, ਲੈ ਲੈਂਦੇ ਮੈਡਮ। ਆਹ ਫਾਈਲ ਖਿੱਚ ਲੈਣ, ਫਾਈਲ ਅਸੀਂ ਇਸ਼ੂ ਕੀਤੀ ਹੋਈ ਆ। ਖਿੱਚੋ ਜੀ,
ਫਾਈਲਾਂ ਦੀਆਂ ਫੋਟੋਆਂ ਖਿੱਚ ਕੇ
ਫੜਾਓ ਜੀ ਫਾਈਲਾਂ।
ਆ ਫੜੋ ਲਓ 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 ਯਾਰ, ਆ ਲਓ ਫੜੋ ਮੈਡਮ, ਫਾਈਲਾਂ ਲਓ। ਅੱਜ ਫਾਈਲਾਂ
ਹੁਣ ਵੇਖਦੇ ਵੀ ਆਪਾਂ ਕਿੰਨੇ ਚਿਰ ਪੈਸੇ ਪਾਉਂਦੇ, ਤੁਸੀਂ ਵੇਖ ਲਿਓ, ਤੁਸੀਂ ਵੀ ਆਉਣਾ ਹੀ ਆ ਬਾਅਦ ਚੋਂ।
ਹਾਲਾਂਕਿ ਮੌਕੇ ਤੇ ਮਾਹੌਲ ਪੂਰਾ ਤਣਾਅਪੂਰਨ ਸੀ, ਪਰ ਅਜਿਹਾ ਕੁਝ ਨਹੀਂ ਹੋਇਆ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਵੀ ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਜੇਸੀਬੀ ਮਸ਼ੀਨਾਂ ਨੂੰ ਰੋਕ ਕੇ ਵਾਪਿਸ ਭੇਜ ਦਿੱਤਾ ਸੀ ਤੇ ਕਿਹਾ ਸੀ ਕਿ ਕਿਸਾਨਾਂ ਨੂੰ ਪਹਿਲਾਂ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਉਸ ਦਾ ਹਰਜਾਨਾ ਉਹਨਾਂ ਨੂੰ ਦਿੱਤਾ ਜਾਵੇ। ਜਿਹਦੇ ਚੱਲਦੇ ਇੱਥੇ ਆ ਕੇ ਹੁਣ ਕਿਸਾਨਾਂ ਨੂੰ ਭਰੋਸਾ ਵੀ ਦਿਖਾਇਆ ਗਿਆ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਵਾਏ ਜਾਣਗੇ, ਪਰ ਜਿਹੜੇ ਕਿਸਾਨ ਸੀ ਉਹਨਾਂ ਨੇ ਇੱਥੇ ਜਿਹੜਾ ਕਿ ਕਬਜ਼ਾ ਨਹੀਂ ਹੋਣ ਦਿੱਤਾ।
ਸਰ, ਮੇਰਾ ਮਸਲਾ, ਮੇਰੀ ਨਾ ਜ਼ਮੀਨ ਅਕਵਾਇਰ ਹੋਈ ਹੈ, 6 ਕਿੱਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ, ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ। ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6-7 ਕਰੋੜ ਰੁਪਈਆ ਕਿੱਲੇ ਦਾ ਵਾ, ਤੇ ਜਿਹੜਾ ਮੈਨੂੰ ਦੇਣ ਦੇ ਇਸ ਟਾਈਮ ਤੇ 1.25 ਕਰੋੜ ਰੁਪਈਆ ਮੈਨੂੰ ਦੇਣ ਦੇ ਆ, ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲੋਂ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ।
ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ?
ਨਹੀਂ ਸਰ, ਮੇਰੇ ਖਾਤੇ ਪਾਏ ਨਹੀਂ ਪੈਸੇ।
ਪਿੱਛੇ ਵੇਖੋ, ਜਿਹੜਾ ਉਸ ਤੋਂ ਪਿੱਛੇ ਆ, ਜਿੱਥੇ ਜਿਹੜਾ 18 ਲੱਖ ਪੋਜੀਸ਼ਨ ਬਣੀ ਸੀ, ਉੱਥੇ 7 ਕਰੋੜ ਰੁਪਈਆ ਪਾਤਾ ਹੋਇਆ। ਤੇ ਜਿੱਥੇ ਨਾ ਵੀ 51 ਲੱਖ ਦਾ ਹੈਗਾ ਵਾ, ਉੱਥੇ ਵੀ ਸੇਮ ਰੇਟ ਵਾ। ਜਿੱਥੇ 18 ਲੱਖ ਕਰੈਕਟ ਰੇਟ ਵਾ, ਜਿੱਥੇ 51 ਲੱਖ, ਉੱਥੇ ਵੀ ਸੇਮ ਰੇਟ। ਉਹਨਾਂ ਦਾ ਵੀ ਮਤਲਬ ਵੀ ਉੱਥੇ ਪੈ ਗਿਆ ਵਾ 7 ਕਰੋੜ ਰੁਪਈਆ ਤੇ ਇੱਧਰ ਪੈ ਗਿਆ 1 ਕਰੋੜ ਰੁਪਈਆ।
ਰੋਡ ਦੇ ਉੱਤੇ 1 ਕਰੋੜ ਰੁਪਈਆ।
ਜਿਹੜਾ ਜੀਟੀ ਰੋਡ ਮਜੀਠਾ ਰੋਡ ਵਾ, ਉਹਦੇ ਉੱਤੇ 1 ਕਰੋੜ ਰੁਪਈਆ ਵਾ, ਜਿਹੜਾ ਉਹ ਤੋਂ 1 ਕਿਲੋਮੀਟਰ ਪਿੱਛੇ ਆ, ਉਹਦਾ ਜੀ 7 ਕਰੋੜ ਰੁਪਈਆ ਰੇਟ। ਤੇ ਸਾਨੂੰ ਕੋਈ ਜੇ ਅਸੀਂ ਐਸਡੀਐਮ ਕੋ ਸਾਹਿਬ ਕੋ ਜਾਂਦੇ ਆ, ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ। ਤਹਿਸੀਲਦਾਰ ਕੋ ਜਾਂਦੇ ਆ, ਉਹ ਕਹਿੰਦੇ ਜੀ ਪਟਵਾਰੀ ਕੋ ਜਾਓ। ਪਟਵਾਰੀ ਕੋ ਜਾਂਦੇ ਆ ਜੀ, ਉਹ ਕਹਿੰਦੇ ਜੀ ਲੀਡਰ ਨੂੰ ਮਿਲੋ ਜੀ। ਉਹ ਕਹਿੰਦੇ ਬਸ ਇਸੇ ਕਰਕੇ ਨਾ ਸਾਨੂੰ ਕੋਈ ਵਾਰਡ ਬਾਰੇ ਦੱਸਦਾ ਤੇ ਨਾ ਸਾਨੂੰ ਉਹਦੀਆਂ ਚੀਜ਼ਾਂ ਬਾਰੇ। ਜੇ ਅਸੀਂ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿੱਦਾਂ, ਸਾਡੀ ਕਿੰਨੀ ਜ਼ਮੀਨ ਵਿੱਚ ਆਈ ਹੈ, ਕਿਹੜਾ ਨੰਬਰ ਆਇਆ, ਸਾਨੂੰ ਕੋਈ ਦੱਸਿਆ ਨਹੀਂ ਜਾਂਦਾ, ਕੋਈ ਪੁੱਛਿਆ ਨਹੀਂ ਜਾਂਦਾ।
ਇਹ ਆਪਣੀ ਸਿਹਤ ਨਾਲ ਸਿੱਧਾ ਲਈ ਜਾਂਦੇ ਆ।
ਥੱਕ ਥੱਕ ਕੇ ਜਾਈ ਜਾਂਦੇ ਆ। ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ। ਜਿੱਥੇ ਸੜਕ ਅਕਵਾਇਰ ਨਹੀਂ ਵੀ ਹੋਈ, ਉਹ ਵੀ ਥਾਂ ਵਾਹ ਕੇ ਲੋਕਾਂ ਦੇ ਝੋਨੇ ਖਰਾਬ ਕਰੀ ਜਾ ਰਹੇ ਨੇ, ਲੋਕਾਂ ਦਾ ਨੁਕਸਾਨ ਕਰੀ ਜਾ ਰਹੇ।
ਵੇਖੋ, ਅੱਜ ਪੰਡੋਰੀ ਵੜੈਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਵੱਲੋਂ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲੈ ਰਹੇ ਆ, ਜਿਹੜਾ ਆਪਣਾ ਭਾਰਤਮਾਲਾ ਰੋਡ ਜਿਹੜਾ ਕੱਢ ਰਹੀ ਸਰਕਾਰ, ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਹੈ, ਉਹਦਾ 7 ਕਿੱਲੇ ਜਗ੍ਹਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਹ ਤੋਂ 30 ਕਿੱਲੇ ਪਿੱਛੇ ਜਿਹੜਾ ਆ, ਜਿਹੜੇ ਬਿਲਕੁਲ ਪੈਲੀਆਂ ਦੇ ਵਿੱਚ ਜਗ੍ਹਾ, ਉੱਥੇ 5 ਕਰੋੜ 35 ਲੱਖ ਨਾਲ ਪੈਸੇ ਪਾਏ ਆ। ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗ੍ਹਾ ਇਹਦੀ ਬਣਦੀ ਹੈ ਤੇ ਉਹਦੇ ਨਾਲ ਇਹ ਜਿਹੜਾ ਧੱਕਾ ਕਰ ਰਹੀ ਆ। ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ, ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਉਹਦਾ ਆਪਣਾ ਕਬਜ਼ਾ ਲੈ ਲਓ, ਕਿਸਾਨ ਲੈ ਲਓ, ਕੋਈ ਨਹੀਂ ਡੱਕਿਆ ਜਾਊਗਾ। ਤੇ ਪ੍ਰਸ਼ਾਸਨ ਪਰ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਆ, ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉਤਰੇ ਤੇ ਜਥੇਬੰਦੀ ਜਿਹੜੀ ਉਹ ਖੜੀ ਹੈ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਅਸੀਂ ਜ਼ਮੀਨ ਰਿਕਵਰ ਕਰਨ ਦਿਆਂਗੇ।
ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਫਸਲ ਖਰਾਬ ਹੋ ਰਹੀ ਹੈ, ਫਿਰ ਪਹਿਲਾਂ ਉਹਨਾਂ ਦੀ ਜ਼ਮੀਨ ਦਾ ਰੇਟ ਤੈਅ ਕੀਤਾ ਜਾਵੇ। 2 ਦਿਨ ਪਹਿਲਾਂ ਜਦੋਂ ਕਿਸਾਨਾਂ ਨੇ ਕੰਮ ਬੰਦ ਕਰਵਾ ਦਿੱਤਾ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਜਲਦੀ ਹੀ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਕਰਵਾਉਣ ਦਾ ਭਰੋਸਾ ਵੀ ਦਿੱਤਾ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।